ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸੋ ਨਵੇਂ ਹਫਤੇ ਦਾ ਪਹਿਲਾ ਐਪੀਸੋਡ ਲੈ ਕੇ ਜੁੜਿਆ ਜੀ ਤੁਹਾਡੇ ਨਾਲ, ਤੇ ਅੱਜ ਜਿਹੜਾ ਵਿਸ਼ਾ ਵਾ ਕਿ ਆਪਾਂ ਸਮਾਜ ਦੇ ਵਿੱਚ ਸੋਹਣੇ ਕਿਵੇਂ ਦਿਖ ਸਕਦੇ ਹਾਂ। ਵੈਸੇ ਦੇਖੋ, ਹਰ ਇਨਸਾਨ ਆਪਣੇ ਆਪ ਦੇ ਵਿੱਚ ਬੜਾ ਖੂਬਸੂਰਤ ਆ, ਪਰ ਇੱਕ ਪ੍ਰੈਕਟੀਕਲੀ ਸੱਚਾਈ ਆ, ਆਪਾਂ ਬਹੁਤੀ ਤਰਜੀਹ ਕਿਹਨੂੰ ਦਿੰਨੇ ਆ? ਜਿਹੜਾ ਇਨਸਾਨ ਦੇਖਣ ਨੂੰ ਸੋਹਣਾ ਲੱਗਦਾ, ਉਹਦੀ ਚਿਹਰੇ ਦੇ ਉੱਤੇ ਬਿਊਟੀ ਬਹੁਤ ਆ, ਹਨਾ, ਆਪਾਂ ਉਹਨੂੰ ਤਵੱਜੋ ਦਿੰਨੇ ਆ। ਸੋ ਪਹਿਲਾਂ ਵੀ ਇੱਕ ਦੋ ਵੀਡੀਓਜ਼ ਇਸ ਵਿਸ਼ੇ ਤੇ ਮੈਂ ਕੀਤੀਆਂ ਨੇ, ਅੱਜ ਕੁਝ ਨਵੇਂ ਪੁਆਇੰਟਸ ਦੇ ਨਾਲ ਹਾਜ਼ਰ ਹੋਇਆ ਕਿ ਜੇ ਤੁਸੀਂ ਇਹ 7 ਗੱਲਾਂ ਜਿਹੜੀਆਂ ਮੈਂ ਕਰਨੀਆਂ ਨੇ ਅੱਗੇ ਤੁਸੀਂ ਆਪਣੀ ਜ਼ਿੰਦਗੀ 'ਚ ਲਾਗੂ ਕਰੋਗੇ, ਇਹਨਾਂ ਨੂੰ ਆਪਣੇ ਜ਼ਿੰਦਗੀ ਦਾ ਹਿੱਸਾ ਬਣਾ ਲਓਗੇ, ਤਾਂ ਤੁਸੀਂ ਸੋਹਣੇ ਤੋਂ ਸੋਹਣਾ ਦਿਖਣ ਵਾਲਾ ਵੀ ਕੋਈ ਇਨਸਾਨ ਆ, ਉਹਨੂੰ ਵੀ ਮਾਤ ਪਾ ਦੋਗੇ, ਬਿਨਾਂ ਕਿਸੇ makeup ਤੋਂ ਤੇ ਬਿਨਾਂ ਕਿਸੇ ਆਰਟੀਫੀਸ਼ੀਅਲ ਟੈਕਨੋਲੋਜੀ ਦਾ ਸਹਾਰਾ ਲਏ ਬਿਨਾਂ। ਸੋ ਆਜੋ ਜੀ, ਕਰਦੇ ਹਾਂ ਸ਼ੁਰੂ ਵੀਡੀਓ। ਪਹਿਲੀ ਗੱਲ ਜਿਹੜੀ ਤੁਸੀਂ ਮੰਨਣੀ ਆ ਸੋਹਣਾ ਲੱਗਣ ਦੇ ਲਈ, ਸ਼ਾਂਤ ਸੁਭਾਅ ਰੱਖਣਾ। ਗੁੱਸੇ ਤੇ ਜੇ ਤੁਹਾਨੂੰ ਕਾਬੂ ਪਾਉਣਾ ਆਉਂਦਾ, ਜਿੰਨੇ ਮਰਜ਼ੀ ਹਾਲਾਤ ਵਿਗੜ ਜਾਣ, ਤੁਹਾਨੂੰ ਮੈਨੇਜ ਕਰਨਾ ਆਉਂਦਾ ਕਿ ਤੁਸੀਂ ਆਪਣੇ ਆਪਣੇ ਜਿਹੜੇ ਇਮੋਸ਼ਨਸ ਨੇ ਉਹਨਾਂ ਨੂੰ ਕਿਵੇਂ ਕਾਬੂ 'ਚ ਰੱਖਣਾ ਵਾ, ਗੁੱਸਾ ਜ਼ਾਹਰ ਨਹੀਂ ਕਰਨਾ, ਕੁਝ ਰਿਐਕਟ ਨਹੀਂ ਕਰਨਾ, ਮੂੰਹ ਦੇ ਉੱਤੇ ਤੁਸੀਂ ਕੁਝ ਵੀ ਸ਼ੋਅ ਨਹੀਂ ਕਰ ਰਹੇ, ਹਾਵ ਭਾਵ ਆ ਜਿਹੜੇ ਤੁਹਾਡੇ ਉਹ ਚੇਂਜ ਨਹੀਂ ਹੋ ਰਹੇ, ਤਾਂ ਤੁਸੀਂ ਇਹ ਸਾਹਮਣੇ ਵਾਲੇ ਨੂੰ ਦਿਖਾ ਰਹੇ ਹੋ ਕਿ ਤੁਸੀਂ ਇੱਕ ਬਹੁਤ ਮਜ਼ਬੂਤ ਮਨ ਦੇ ਮਾਲਕ ਹੋ, ਤੁਸੀਂ ਆਪਣੇ ਮਨ ਤੇ ਪੂਰਾ ਕਾਬੂ ਰੱਖਿਆ ਹੋਇਆ, ਤੇ ਤੁਸੀਂ ਸਾਹਮਣੇ ਵਾਲੇ ਨੂੰ ਜ਼ਰੂਰ ਇੰਪ੍ਰੈਸ ਕਰ ਲਓਗੇ, ਤੁਸੀਂ ਉਹਨੂੰ ਸੋਹਣੇ ਲੱਗਣ ਲੱਗ ਜਾਓਗੇ। ਦੂਜਾ ਪੁਆਇੰਟ ਆ ਜੀ ਚੰਗੇ ਵਿਚਾਰ। ਬੰਦੇ ਦਾ ਸੁਹੱਪਣ ਉਹਦੇ ਵਿਚਾਰਾਂ ਨਾਲ ਹੁੰਦਾ, ਨਾ ਕਿ ਉਹਦੀ ਬਾਹਰਲੀ ਬਿਊਟੀ ਦੇ ਨਾਲ। ਤੁਸੀਂ ਅਕਸਰ ਦੇਖਿਆ ਹੋਊਗਾ, ਇੱਕ ਸੋਹਣੇ ਤੋਂ ਸੋਹਣਾ ਵਿਅਕਤੀ ਤੁਹਾਡੇ ਕੋਲ ਆ ਕੇ ਖੜ ਜੇ, ਤੁਸੀਂ ਕਹੋਗੇ ਵੀ ਯਾਰ ਕਿਆ ਬਾਤ ਹੈ, ਬੜੀ ਪਰਸਨੈਲਿਟੀ ਆ, ਦੇਖਣ ਨੂੰ ਬਹੁਤ ਹੁਸਨ ਚੜ੍ਹਿਆ ਜੀ ਉਹਦੇ ਤੇ, ਭਾਵੇਂ ਉਹ ਕੁੜੀ ਆ ਤੇ ਭਾਵੇਂ ਉਹ ਕੋਈ ਮੁੰਡਾ ਵਾ। ਉਹਨੇ ਆ ਕੇ ਜੇ ਗੱਲ ਤੁਹਾਡੇ ਕੋਲ ਚੱਜ ਦੀ ਨਾ ਕੀਤੀ ਨਾ, ਜਿਹੜੀ ਉਹਦੀ ਬਿਊਟੀ ਆ ਉਹ ਫੇਲ ਹੋ ਜੂਗੀ, ਤੁਹਾਨੂੰ ਉਹ ਸੋਹਣਾ ਲੱਗਣਾ ਬੰਦ ਹੋ ਜੂਗਾ ਸ਼ਖਸ। ਪਰ ਇਹਦੇ ਉਲਟ ਜੇ ਕੋਈ ਆਦਮੀ ਤੁਹਾਡੇ ਕੋਲ ਆਉਂਦਾ, ਕੋਈ ਵੀ ਵਿਅਕਤੀ ਮੇਲ ਫੀਮੇਲ ਤੁਹਾਡੇ ਕੋਲ ਆ ਕੇ ਖੜਦਾ ਖੜਦੀ ਆ, ਉਹ ਦੇਖਣ ਨੂੰ ਠੀਕ ਠਾਕ ਆ, ਪਰ ਉਹਨੇ ਕੋਈ ਗੱਲ, ਆਪਣੇ ਵਿਚਾਰ ਤੁਹਾਡੇ ਸਾਹਮਣੇ ਜਦੋਂ ਰੱਖੇ, ਤੁਸੀਂ ਉਹਦੇ ਨਾਲ ਕੁਝ ਸਮਾਂ ਬਿਤਾਇਆ, ਤਾਂ ਤੁਹਾਨੂੰ ਲੱਗੂਗਾ ਵੀ ਬਹੁਤ ਸੋਹਣੇ ਵਿਚਾਰਾਂ ਦਾ ਉਹ ਮਾਲਕ ਆ, ਤਾਂ ਤੁਹਾਨੂੰ ਉਹ ਇਨਸਾਨ ਬਹੁਤ ਖੂਬਸੂਰਤ ਲੱਗਣ ਲੱਗ ਜੂਗਾ, ਤੁਸੀਂ ਉਹਦੇ ਨਾਲ ਸਮਾਂ ਬਿਤਾਉਣਾ ਪਸੰਦ ਕਰੋਗੇ। ਤੀਜਾ ਪੁਆਇੰਟ ਆ ਜੀ ਚਿਹਰੇ ਦੀ ਸਮਾਈਲ। ਹਮੇਸ਼ਾ ਮੂੰਹ ਦੇ ਉੱਤੇ ਸਮਾਈਲ ਜ਼ਰੂਰ ਰੱਖੋ, ਹਰੇਕ ਨੂੰ ਹੱਸ ਕੇ ਬੁਲਾਓ, ਤੇ ਇਹ ਕੋਈ ਫਾਰਮੈਲਿਟੀ ਨਹੀਂ ਕਰਨੀ, ਦਿਲੋਂ ਵੀ ਇਦਾਂ ਦੇ ਸਾਨੂੰ ਹੋਣਾ ਚਾਹੀਦਾ। ਇਹ ਨਹੀਂ ਕਿ ਮੂੰਹ ਤੇ ਹਾਸੇ ਆਪਾਂ ਰੱਖੇ ਹੋਏ ਨੇ ਤੇ ਦਿਲ ਦੇ ਵਿੱਚ ਆਪਾਂ ਖੋਟ ਰੱਖੀ ਆ ਕਿਸੇ ਦੇ ਲਈ, ਤੇ ਉਹ ਹੱਸ ਕੇ ਵੀ ਕਈ ਠੱਗਣ ਵਾਲੇ ਮਿਲ ਜਾਂਦੇ ਨੇ, ਉਹ ਸੁਭਾਅ ਵੀ ਨਹੀਂ ਹੋਣਾ ਚਾਹੀਦਾ। ਦਿਲ ਤੋਂ ਵੀ ਖੁਸ਼ ਹੋਣੇ ਚਾਹੀਦੇ ਹੋ ਤੁਸੀਂ, ਤੇ ਉਹ ਖੁਸ਼ੀ ਆ ਜਿਹੜੀ ਤੁਹਾਡੇ ਚਿਹਰੇ ਦੇ ਉੱਤੇ ਹਮੇਸ਼ਾ ਝਲਕਣੀ ਚਾਹੀਦੀ ਆ। ਇੱਕ ਕੁਦਰਤੀ ਸਮਾਈਲ ਤੁਹਾਡੇ ਮੂੰਹ ਦੇ ਉੱਤੇ ਹਮੇਸ਼ਾ ਰਹੇ, ਬਹੁਤ ਸੋਹਣੇ ਲੱਗੋਗੇ ਤੁਸੀਂ ਸਾਰਿਆਂ ਨੂੰ।
ਚੌਥਾ ਪੁਆਇੰਟ ਵੀ ਇਹਦੇ ਨਾਲ ਦਾ ਹੀ ਆ ਜੀ, ਮਿੱਠੀ ਬੋਲੀ। ਤੁਹਾਨੂੰ ਹਮੇਸ਼ਾ ਸਾਰਿਆਂ ਦੇ ਨਾਲ ਮਿੱਠਾ ਬੋਲਣਾ ਚਾਹੀਦਾ। ਇੱਥੇ ਵੀ ਇਹੀ ਗੱਲ ਕਹੂੰਗਾ, ਇਹ ਨਹੀਂ ਕਿ ਮੂੰਹ ਤੋਂ ਸਾਰਿਆਂ ਦੇ ਨਾਲ ਤੁਸੀਂ ਮਿੱਠਾ ਬੋਲੀ ਜਾਂਦੇ ਹੋ ਤੇ ਦਿਲ ਦੇ ਵਿੱਚ ਕੌੜ ਰੱਖੀ ਹੋਈ ਆ। ਦਿਲ ਤੋਂ ਤੁਸੀਂ ਉਹਨੂੰ ਹਮੇਸ਼ਾ ਗਾਲਾਂ ਹੀ ਕੱਢਦੇ ਹੋ ਜਾਂ ਉਹਦੇ ਮੂੰਹ ਤੇ ਤਾਰੀਫ ਕਰਦੇ ਹੋ, ਬਾਅਦ ਦੇ ਵਿੱਚ ਉਹਦੀਆਂ ਚੁਗਲੀਆਂ ਕਰਦੇ ਹੋ। ਨਹੀਂ, ਜੋ ਦਿਲ ਦੇ ਵਿੱਚ ਆ ਉਹੀ ਮੂੰਹ ਤੇ ਹੋਣਾ ਚਾਹੀਦਾ। ਮੂੰਹ ਦੇ ਮਿੱਠੇ ਬਣਨ ਦੇ ਲਈ ਤੁਹਾਨੂੰ ਆਪਣੇ ਦਿਲ ਤੋਂ ਮਿੱਠੇ ਪਹਿਲਾਂ ਬਣਨਾ ਪੈਣਾ ਵਾ। ਦਿਲ ਦੇ ਵਿੱਚ ਕਿਸੇ ਦੇ ਲਈ ਕਿਸੇ ਵੀ ਤਰ੍ਹਾਂ ਦੀ ਖੋਟ ਨਾ ਰੱਖੋ। ਹਾਂ, ਜੇ ਕੋਈ ਤੁਹਾਡੇ ਨਾਲ ਆ ਕੇ ਬੁਰੀ ਕਰਦਾ, ਮੈਂ ਨਹੀਂ ਕਹਿੰਦਾ ਕਿ ਤੁਸੀਂ ਸਹਿਣਾ ਸ਼ੁਰੂ ਕਰ ਦਿਓ, ਆਪਣੇ ਆਪ ਨੂੰ ਚੰਗਾ ਸਾਬਤ ਕਰਨ ਦੇ ਲਈ ਬਿਲਕੁਲ ਹੀ ਨਾ ਬੋਲੋ, ਪਰ ਸਮਝਦਾਰੀ ਦੇ ਨਾਲ ਜੇ ਕਿਸੇ ਨਾਲ ਕੋਈ ਨਾਰਾਜ਼ਗੀ ਜ਼ਾਹਰ ਵੀ ਕਰਨੀ ਆ, ਉਹਨੂੰ ਸਲੀਕੇ ਦੇ ਨਾਲ ਕਰੋ। ਸ਼ਬਦਾਵਲੀ ਕਦੇ ਵੀ ਇਹੋ ਜਿਹੀ ਨਾ ਵਰਤੋ ਕਿ ਤੁਹਾਡੇ ਵਿੱਚ ਤੇ ਉਹ ਸਾਹਮਣੇ ਵਾਲੇ ਦੇ ਵਿੱਚ ਕੋਈ ਫਰਕ ਨਾ ਰਹੇ। ਪੰਜਵਾਂ ਪੁਆਇੰਟ ਆ ਜੀ, ਦੂਜਿਆਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਵੋ। ਇਹ ਵੀ ਦਿਲੋਂ ਹੋਣਾ। ਤੇ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਦਾ ਮਤਲਬ ਇਹ ਨਹੀਂ ਕਿ ਕਿਸੇ ਨੇ ਤੁਹਾਨੂੰ ਵਿਆਹ ਤੇ ਸੱਦਿਆ, ਕੋਈ ਵੀ ਫੰਕਸ਼ਨ ਆ ਉੱਥੇ ਤੁਹਾਨੂੰ ਕੋਈ ਸੱਦਦਾ ਵਾ, ਤੁਸੀਂ ਹਰ ਜਗ੍ਹਾ ਪਹੁੰਚਦੇ ਹੋ, ਹਰ ਜਗ੍ਹਾ ਤੇ ਜਾ ਕੇ ਹਾਜ਼ਰੀ ਲਾਉਂਦੇ ਹੋ। ਉਹ ਤਾਂ ਸਾਰੇ ਹੀ ਲਾਉਂਦੇ ਨੇ, ਪਰ ਇੱਥੇ ਮੇਰੇ ਕਹਿਣ ਦਾ ਮਤਲਬ ਆ ਕਿ ਕੋਈ ਇਨਸਾਨ ਜਦੋਂ ਕਾਮਯਾਬ ਹੋ ਰਿਹਾ, ਕੋਈ ਕਾਮਯਾਬੀ ਦੇ ਸੰਬੰਧ ਦੇ ਵਿੱਚ ਫੰਕਸ਼ਨ ਰੱਖਦਾ ਵਾ, ਕਦੇ ਆਪਣੇ ਦਿਲ ਦੇ ਵਿੱਚ ਜੈਲਸੀ ਨਾ ਰੱਖਿਓ। ਉਹਦੀ ਖੁਸ਼ੀ ਦੇ ਵਿੱਚ ਦਿਲੋਂ ਖੁਸ਼ੀ ਮਨਾਇਓ ਕਿ ਉਹ ਕਾਮਯਾਬੀ ਵੱਲ ਨੂੰ ਵੱਧ ਰਿਹਾ ਵਾ। ਤੇ ਭਾਵੇਂ ਉਹ ਤੁਹਾਡਾ ਕੋਈ ਰਿਸ਼ਤੇਦਾਰ ਆ, ਦੋਸਤ ਆ, ਜਦੋਂ ਵੀ ਕੋਈ ਮੁਕਾਮ ਉਹ ਹਾਸਲ ਕਰਦੇ ਨੇ ਲੋਕ ਤੁਹਾਡੇ ਜਿਹੜੇ ਆਸ-ਪਾਸ ਦੇ ਨੇ, ਤੁਹਾਡੇ ਸਾਕ ਸੰਬੰਧੀ ਨੇ, ਉਹਨਾਂ ਦੀ ਖੁਸ਼ੀ ਦੇ ਵਿੱਚ ਦਿਲੋਂ ਸ਼ਾਮਲ ਹੋਇਆ ਕਰੋ। ਛੇਵਾਂ ਪੁਆਇੰਟ ਆ ਜੀ, ਗਮਾਂ ਦੇ ਵਿੱਚ ਵੀ ਜ਼ਰੂਰ ਸ਼ਾਮਲ ਹੋਵੋ। ਇਹ ਵੀ ਦਿਲੋਂ ਹੋਣਾ। ਤੇ ਸਿਆਣੇ ਕਹਿੰਦੇ ਆ ਨਾ ਵੀ ਜਿਹੜੇ ਖੁਸ਼ੀ ਦੇ ਮੌਕੇ ਤਾਂ ਸਾਰੇ ਲੋਕ ਪਹੁੰਚ ਜਾਂਦੇ ਨੇ, ਵੀ ਬੰਦੇ ਦੀ ਪਰਖ ਤਾਂ ਉਦੋਂ ਹੁੰਦੀ ਆ ਜਦੋਂ ਔਖੇ ਸਮੇਂ ਦੇ ਵਿੱਚ ਕਿਸੇ ਦੇ ਨਾਲ ਖੜਨ ਦਾ ਟਾਈਮ ਆਉਂਦਾ ਵਾ। ਸੋ ਜੇ ਤੁਸੀਂ ਕਿਸੇ ਦੇ ਖੁਸ਼ੀਆਂ ਦੇ ਮੌਕਿਆਂ ਤੇ ਪਹੁੰਚੇ ਹੋ ਤਾਂ ਗਮ ਦੇ ਮੌਕੇ ਉਸ ਤੋਂ ਵੀ ਜਲਦੀ ਪਹੁੰਚਿਓ। ਬਿਨਾਂ ਸੋਚੇ ਸਮਝੇ, ਬਿਨਾਂ ਕੋਈ ਸਲਾਹ ਮਸ਼ਵਰਾ ਕੀਤੇ ਉਹਨਾਂ ਦੇ ਨਾਲ ਖੜ੍ਹ ਜਿਓ ਤੇ ਉਹਨਾਂ ਦਾ ਸਾਥ ਦਿਓ। ਜਿੱਥੇ ਵੀ ਉਹਨਾਂ ਨੂੰ ਮਦਦ ਦੀ ਲੋੜ ਆ ਜ਼ਰੂਰ ਕਰਿਓ। ਤੇ ਭਾਵੇਂ ਖੁਸ਼ੀਆਂ ਦਾ ਕੋਈ ਮੌਕਾ ਮਿਸ ਕਰਦੇ ਹੋ, ਪਰ ਗਮਾਂ ਵਾਲਾ ਮੌਕਾ ਕਿਸੇ ਦਾ ਕਦੇ ਵੀ ਮਿਸ ਨਾ ਕਰਿਓ, ਕਿਉਂਕਿ ਉਸ ਸਮੇਂ ਇੱਕ ਜਿਹੜਾ ਹੌਸਲਾ ਹੁੰਦਾ ਵਾ ਉਹ ਬੰਦੇ ਦੀ ਤਾਕਤ ਹੁੰਦਾ। ਉਹ ਅਸੀਂ ਜੇ ਬਣਾਂਗੇ ਤਾਂ ਅਸੀਂ ਸਮਾਜ ਦੇ ਵਿੱਚ ਜ਼ਰੂਰ ਖੂਬਸੂਰਤ ਲੱਗਾਂਗੇ, ਜੋ ਅੱਜ ਦਾ ਵਿਸ਼ਾ ਵਾ। ਸੱਤਵਾਂ ਤੇ ਲਾਸਟ ਪੁਆਇੰਟ ਆ ਜੀ, ਰੱਬ ਨਾਲ ਜੁੜੋ। ਜਿਹੜਾ ਬੰਦਾ ਰੱਬ ਨਾਲ ਜੁੜ ਗਿਆ ਉਹ ਤਾਂ ਫਿਰ ਸਾਰਿਆਂ ਨੂੰ ਸੋਹਣਾ ਹੀ ਲੱਗੂਗਾ। ਸਬਰ, ਸੰਤੋਖ, ਤਸੱਲੀ, ਹੋਰ ਜਿਹੜੇ ਵੀ ਗੁਣ ਇੱਕ ਸੰਪੂਰਨ ਵਿਅਕਤੀ ਦੇ ਵਿੱਚ ਹੋਣੇ ਚਾਹੀਦੇ ਆ, ਉਹ ਜਿੱਦਾਂ ਜਿੱਦਾਂ ਤੁਸੀਂ ਪਰਮਾਤਮਾ ਦੇ ਨੇੜੇ ਹੁੰਦੇ ਜਾਓਗੇ ਉਹ ਸਾਰੇ ਤੁਹਾਡੇ ਵਿੱਚ ਆਉਂਦੇ ਜਾਣਗੇ। ਜਦੋਂ ਇਹ ਤੁਹਾਡੇ ਵਿੱਚ ਆਉਂਦੇ ਗਏ, ਤੁਸੀਂ ਆਪੇ ਸੋਹਣੇ ਲੱਗਣ ਲੱਗ ਜਾਓਗੇ ਸਾਰਿਆਂ ਨੂੰ। ਤੁਹਾਡੇ ਚਿਹਰੇ ਦੇ ਉੱਤੇ ਨੂਰ ਆ ਜਿਹੜਾ ਉਹ ਹਮੇਸ਼ਾ ਵੱਧਦਾ ਰਹੂਗਾ, ਤੁਸੀਂ ਜਿੰਨਾ ਪਰਮਾਤਮਾ ਦਾ ਸਿਮਰਨ ਕਰੋਗੇ। ਸੋ ਜਦੋਂ ਤੁਸੀਂ ਪਰਮਾਤਮਾ ਨੂੰ ਧਿਆਉਣਾ ਸ਼ੁਰੂ ਕਰਤਾ, ਪਹਿਲੇ ਜਿਹੜੇ 6 ਪੁਆਇੰਟ ਜਿਹਦੇ ਬਾਰੇ ਮੈਂ ਗੱਲ ਕੀਤੀ ਆ ਉਹ ਵੀ ਆਪੇ ਹੀ ਪੂਰੇ ਹੋ ਜਾਣੇ ਆ। ਸੋ ਇੱਕ ਚੰਗਾ ਇਨਸਾਨ ਕਹਿ ਲਓ। ਮੈਂ ਅੱਜ ਗੱਲ ਬਿਊਟੀ ਦੀ ਕਰ ਰਿਹਾ ਸੀ। ਸੋ ਸਾਰਿਆਂ ਨੂੰ ਤੁਸੀਂ ਸੋਹਣੇ ਲੱਗਣਾ ਚਾਹੁੰਦੇ ਹੋ, ਇਹ 7 ਪੁਆਇੰਟ ਜ਼ਰੂਰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰੋ ਜੀ ਤੇ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਓ। ਇਸੇ ਕੋਸ਼ਿਸ਼ ਦੇ ਨਾਲ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦਾ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਬਹੁਤ ਜਲਦੀ ਹਾਜ਼ਰ ਹੁੰਨਾ ਜੀ।